Hello guys, welcome back to my YouTube channel Ranjit Farmer Vlog ਵਿੱਚ ਅੱਜ ਆਪਾਂ ਲੈ ਕੇ ਆਏ ਹਾਂ ਨਿਊ ਵਲੌਗ। ਵੀਰੋ, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਵੀਰੋ, ਜਪਨੂਰ ਨੂੰ ਫਸਟ ਆਉਣ ਤੇ ਪਿੰਡ ਦੀ ਕਮੇਟੀ ਵੱਲੋਂ ਇਨਾਮ ਦਿੱਤਾ ਜਾਊਗਾ। ਜਿੰਨੇ ਵੀ ਯਾਨੀ ਕਿ ਸਾਡੇ ਪਿੰਡ ਦੇ ਬੱਚੇ ਨੇ, ਅਲੱਗ-ਅਲੱਗ ਸਕੂਲਾਂ 'ਚ ਜੋ ਜੋ ਪੋਜੀਸ਼ਨਾਂ ਤੇ ਆਏ ਹੋਏ ਨੇ, ਫਸਟ, ਸੈਕਿੰਡ, ਥਰਡ, ਫੋਰਥ, ਇਹਨਾਂ ਨੂੰ ਇਨਾਮ ਵੰਡੇ ਜਾਣਗੇ। ਤੇ ਆਪਾਂ ਚੱਲਦੇ ਹਾਂ ਪਿੰਡ ਦੀ ਗਰਾਊਂਡ ਵਿੱਚ ਜਪਨੂਰ ਨੂੰ ਲੈ ਕੇ, ਤੇ ਜੁੜੇ ਰਹੋ ਵਲੌਗ ਨਾਲ।
ਚਾਹੀਦੀ ਜੇ ਉੱਚ ਜਾਤੀ ਦੀ ਪੈੜ ਤੇ ਪੈਰ ਧਰਿਆ ਗਿਆ ਤਦ ਉਹਦੀ ਸ਼ਾਮਤ ਆ ਜਾਂਦੀ ਸੀ। ਮੂੰਹ ਤੇ ਕੁੱਜਾ ਹੁੰਦਾ ਸੀ ਤੇ ਜੇ ਥੁੱਕਣਾ ਵੀ ਹੈ ਤਾਂ ਉਹਦੇ ਵਿੱਚ ਥੁੱਕਣਾ। ਇਹ ਪਰਉਪਕਾਰ ਕਿਹਨੇ ਕਰਾਏ, ਕਿਹਨੇ ਇਹ ਸਾਰੀਆਂ ਚੀਜ਼ਾਂ ਕਰਾਈਆਂ? ਤਾਂ ਬਾਬਾ ਸਾਹਿਬ ਅੰਬੇਡਕਰ ਨੂੰ ਸਿਹਰਾ ਜਾਂਦਾ। ਬਾਬਾ ਸਾਹਿਬ ਅੰਬੇਡਕਰ ਨੇ ਐਸਾ ਕਾਨੂੰਨ ਬਣਾਤਾ, ਅਜਿਹਾ ਸੰਘਰਸ਼ ਕੀਤਾ, ਸਾਡਾ ਕੁੱਜਾ ਉਤਰ ਕੇ ਗਲ ਵਿੱਚ ਟਾਈ ਲੱਗ ਗਈ। ਸਾਡਾ ਬਦਲਾਅ ਵਾਲੀ ਸਰਕਾਰ ਦਾ ਮੁੱਖ ਮੰਤਰੀ ਕਹਿੰਦਾ, ਦਵਾਈਆਂ ਡਾਕਟਰ ਬਾਹਰਲੀਆਂ ਨਹੀਂ ਲਿਖੇਗਾ, ਦਵਾਈਆਂ ਡਾਕਟਰ ਬਾਹਰਲੀਆਂ ਨਹੀਂ ਲਿਖੇਗਾ, ਜੇ ਲਿਖੇਗਾ ਤਾਂ ਆਪ ਲੈ ਕੇ ਆਏਗਾ। ਹੋ ਸਕਦੀ ਹੈ ਗੱਲ ਬਈ? ਮੇਰੇ ਇੱਕ ਰਿਲੇਟਿਵ ਦਾ ਖੇੜੇ ਤੋਂ ਐਕਸੀਡੈਂਟ ਹੋ ਗਿਆ, ਮੈਂ ਉਹਨੂੰ ਦਾਖਲ ਕਰਾਉਣ ਗਿਆ, ਸਿਰ 'ਚ ਉਹਦੇ ਸੱਟਾਂ ਲੱਗੀਆਂ। ਤਾਂ ਤੁਸੀਂ ਸੋਚੋਗੇ ਵੀ ਗੱਲ ਇਸ ਤਰ੍ਹਾਂ ਦੀ ਕਿਵੇਂ ਹੋਊਗੀ। ਜਦੋਂ ਉਹਦੇ ਟਾਂਕੇ ਲਾਉਣ ਗਏ ਅਸੀਂ, ਉਹਨਾਂ ਕੋਲ ਥ੍ਰੈਡ ਵੀ ਨਹੀਂ ਸੀ ਟਾਂਕੇ ਲਾਉਣ ਵਾਲੀ। ਜ਼ਿਲ੍ਹੇ ਦਾ ਹਸਪਤਾਲ ਹੈ ਤੁਹਾਡੇ ਜ਼ਿਲ੍ਹੇ ਦਾ। ਕਹਿਣੀ ਅਤੇ ਕਰਨੀ 'ਚ ਬੜਾ ਫਰਕ ਹੈ। ਤੁਸੀਂ ਤਾਂ ਕੱਛਾਂ ਵਜਾਉਣ ਲੱਗ ਜਾਂਦੇ, ਮਨੂਵਾਦੀ ਕਹਿੰਦੇ, ਆਹ ਦੇਤਾ, ਆਹ ਦੇਤਾ, ਤਾਂ 15 ਲੱਖ ਆ ਗਿਆ ਵੀ ਤੁਹਾਡੇ ਖਾਤੇ 'ਚ। ਬਹੁਤ ਅਧਿਕਾਰ ਹੈ। ਉਹ ਕਹਿੰਦੇ ਆ ਉਹ ਦੇਣੇ ਆ ਅਸੀਂ ਨੇ ਤੁਹਾਨੂੰ 1 ਲੱਖ ਹੁਣ ਕਾਂਗਰਸ ਨੇ।
ਅੰਬੇਡਕਰ ਜੀ ਦੇ ਬਾਰੇ ਆਪਣੇ ਵਿਚਾਰ ਰੱਖਣ ਹਰਵਿੰਦਰ ਸਿੰਘ ਰੁੜਕੀ ਜੀ, ਦੇਸ਼ ਭਗਤ ਨੌਜਵਾਨ ਸਭਾ ਕਲੱਬ ਦੇ ਪ੍ਰਧਾਨ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਵੀਰ ਉਹਨਾਂ ਨੇ ਦੱਸਿਆ ਕਿ ਮੈਂ ਦੇਸ਼ ਭਗਤ ਨੌਜਵਾਨ ਵੈਲਫੇਅਰ ਕਲੱਬ ਦਾ ਪ੍ਰਧਾਨ ਹਾਂ। ਇਹ ਪ੍ਰਧਾਨਗੀਆਂ ਪ੍ਰਧੂਨਗੀਆਂ ਕੁਛ ਨਹੀਂ ਹੁੰਦੀਆਂ, ਐਵੇਂ ਇਹਨਾਂ ਦੇ ਚੱਕਰਬਾਜ਼ੀ 'ਚ ਆਪਾਂ ਕਦੇ ਪੈਣਾ ਨਹੀਂ ਹੈਗਾ। ਸੋ ਚਲੋ, ਸਾਨੂੰ ਥੋੜ੍ਹਾ ਜਿਹਾ ਪਹਿਲਾਂ ਹੈਗਾ ਸੀ ਕਿ ਸਮਾਜ ਦੀ ਸੇਵਾ ਕਰੀਏ, ਪਰ ਮੈਂ ਹੁਣ ਉਹ ਕੰਮ ਆ ਜਿਹੜੇ ਛੱਡ ਚੁੱਕਿਆ, ਕਿਉਂਕਿ ਆਪਾਂ ਅੱਜ ਇੱਥੇ ਇਕੱਠੇ ਹੋਏ ਆ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਤੇ ਆਹ ਛੋਟੇ ਛੋਟੇ ਬੱਚੇ ਜਿਹੜੇ ਬੈਠੇ ਨੇ, ਇਹਨਾਂ ਦੇ ਸਨਮਾਨ ਸਮਾਰੋਹ ਨੂੰ ਲੈ ਕੇ। ਸੋ ਮੈਨੂੰ ਇੱਕ ਗੱਲ ਅੱਜ ਵਾਲੇ ਪ੍ਰੋਗਰਾਮ ਦੀ ਬੜੀ ਚੰਗੀ ਲੱਗਦੀ ਹੈ ਕਿ ਇਹਦੇ ਵਿੱਚ ਜਿਹੜੇ ਮੁੱਖ ਮਹਿਮਾਨ ਨੇ, ਆਹ ਛੋਟੇ ਛੋਟੇ ਬੱਚੇ ਹੁੰਦੇ ਨੇ ਤੇ ਇਹਨਾਂ ਦੇ ਮਾਂ ਪਿਓ ਹੁੰਦੇ ਨੇ। ਮੈਂਬਰ ਸਾਹਿਬਾਨ ਨੇ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣ।
ਲੈ ਨੂਰ ਫੜੀ।
ਜਸਵਿੰਦਰ ਸਿੰਘ ਜੀ, ਮਾਸਟਰ ਹਰਜਿੰਦਰ ਸਿੰਘ ਜੀ, ਸਰਬਜੀਤ ਜੀ, ਸਿੰਘ ਪੁੱਤਰ ਹਰਮੇਸ਼ ਸਿੰਘ ਜੀ, ਫਸਟ ਪੋਜੀਸ਼ਨ ਹੈ ਜੀ ਬੱਚੇ ਦੀ।
ਬਹਿ ਜਾ ਤੂੰ। ਇਹ ਤਾਂ ਫਸਟ ਆਈ ਹੈ।
ਤੇ ਬੱਚੇ ਸਾਰੇ ਇਕੱਠੇ ਆ ਗਏ ਨੇ। ਆਯੂਸ਼ੀ, ਛੋਟੀ ਬੱਚੀ ਹੈ ਆਯੂਸ਼ੀ।
ਬੈਠੀ ਰਹਿ ਤੂੰ।
ਉਮੇਸ਼ ਚੰਦਰ ਮੌਰੀਆ ਦੀ ਬੇਟੀ ਹੈ ਜੀ ਇਹ। ਆਯੂਸ਼ੀ ਉਮੇਸ਼ ਚੰਦਰ ਮੌਰੀਆ ਸੈਕੰਡ ਪੋਜੀਸ਼ਨ ਹੈ ਬੱਚੇ ਦੀ। ਮੈਂ ਸਾਡੇ ਮੈਡਮ ਹਰਦੀਪ ਕੌਰ ਨੂੰ ਬੇਨਤੀ ਕਰਦਾ ਕਿ ਉਹਨਾਂ ਬੱਚਿਆਂ ਦੀ ਪਛਾਣ ਹੈ ਪ੍ਰਾਇਮਰੀ ਵਾਲਿਆਂ ਦੀ, ਉਹ ਆ ਜਾਣ ਇੱਧਰ ਨੇੜੇ। ਹਰਦੀਪ ਕੌਰ ਜੀ, ਉਹਨਾਂ ਨੂੰ ਪਛਾਣ ਹੈ ਬੱਚਿਆਂ ਦੀ, ਉਹ ਬੱਚੇ ਆ ਜਾਣ। ਮਨਕੀਰਤ ਸਿੰਘ ਹਰਮੇਸ਼ ਚੰਦਰ ਜੀ ਫਸਟ ਪੋਜੀਸ਼ਨ ਹੈ ਬੱਚੇ ਦੀ ਜੀ। ਆਯੂਸ਼ੀ ਉਮੇਸ਼ ਚੰਦਰ ਮੌਰੀਆ ਸੈਕੰਡ ਪੋਜੀਸ਼ਨ ਹੈ। ਸੁਖਜੀਤ ਕੌਰ ਹਰਚਰਨ ਸਿੰਘ ਦੀ ਬੇਟੀ ਹੈ ਜੀ, ਥਰਡ ਪੋਜੀਸ਼ਨ ਹੈ ਜੀ। ਸੁਖਜੀਤ ਕੌਰ ਹਰਚਰਨ ਸਿੰਘ ਦੀ ਬੇਟੀ ਚੱਲੇ ਜੀ, ਥਰਡ ਪੋਜੀਸ਼ਨ। ਮੇਰੇ ਕੋਲ ਜਸਕਰਨ ਨਹੀਂ ਆਇਆ ਜੀ। ਮੇਰੇ ਬੱਚੇ ਕਲੈਪਿੰਗ ਜ਼ਰੂਰ ਹੈ, ਮੇਰੇ ਤੇ ਕਰੋ। ਸਤਨਾਮ ਸਿੰਘ ਦਾ ਬੇਟਾ ਜੀ ਜਸਕਰਨ, ਸਤਨਾਮ ਸਿੰਘ ਜੀ ਆਪ ਬੈਠਾ ਜਾਂ ਉਹਨਾਂ ਦੇ ਕੋਈ ਪਰਿਵਾਰ ਦਾ ਮੈਂਬਰ ਬੈਠਾ ਹੈ, ਉਹਨਾਂ ਪ੍ਰਾਈਜ਼ ਲੈ ਲੈਣ ਜੇਕਰ। ਸਿੰਘ ਪੁੱਤਰ ਜਰਨੈਲ ਸਿੰਘ ਬੱਗਾ।
ਲੈ ਫੜੀ ਮਾੜੀ।
ਏਕਮਜੋਤ ਸਿੰਘ ਪੁੱਤਰ ਜਰਨੈਲ ਸਿੰਘ ਬੱਗਾ ਸੈਕੰਡ ਪੋਜੀਸ਼ਨ। ਅਰਮਾਨਵੀਰ ਸਿੰਘ ਪੁੱਤਰ ਵੀਰ ਦਵਿੰਦਰ ਸਿੰਘ ਥਰਡ ਪੋਜੀਸ਼ਨ ਹੈ ਜੀ ਬੱਚੇ ਦੀ। ਅਰਮਾਨਵੀਰ ਸਿੰਘ ਪੁੱਤਰ ਵੀਰ ਦਵਿੰਦਰ। ਗੁਰਸਾਹਿਬ ਸਿੰਘ ਪੁੱਤਰ ਸੁਖਵਿੰਦਰ ਸਿੰਘ ਥਰਡ ਪੋਜੀਸ਼ਨ। ਸਾਰੇ ਦੋ ਨੇ ਬੱਚੇ। ਵੀਰ ਦਵਿੰਦਰ ਦਾ ਬੇਟਾ ਅਰਮਾਨਵੀਰ ਸਿੰਘ, ਜੇ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਹੈਗਾ ਜੀ, ਉਹ ਲੈ ਲਵੇ ਆ ਕੇ ਉਹਨਾਂ ਦਾ ਪ੍ਰਾਈਜ਼ ਬੱਚੇ ਦਾ। ਕਈ ਬੱਚੇ ਹਲੇ ਅੱਜ ਸਕੂਲ ਲੱਗੇ ਆ, ਕੋਈ ਦਿੱਕਤ ਹੈਗੀ ਆ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਸਟੇਜ ਤੇ ਕਿਰਪਾ ਕਰਕੇ ਆ ਜਾਓ ਜੀ। ਗਿਆਨੀ ਧਰਮਪਾਲ ਭੋਲਾ ਜੀ। ਅਗਲੇ ਜਿਹੜੇ ਬੱਚੇ ਨੇ ਜੀ, ਤੇ ਮੈਡਮ ਕਾਂਸਟੇਬਲ, ਮੈਂ ਬੇਨਤੀ ਕਰਦਾ ਪੁਲਿਸ ਡਿਪਾਰਟਮੈਂਟ ਜਿਹੜੇ ਆਏ ਨੇ, ਉਹ ਵੀ ਪਲੀਜ਼ ਉੱਪਰ ਆ ਜਾਣ ਸਟੇਜ ਤੇ। ਚੌਥੀ ਕਲਾਸ ਅੰਸ਼ੂ ਪੁੱਤਰ ਹਰਮੇਸ਼ ਚੰਦਰ ਮੌਰੀਆ ਬੱਚੀ ਹੈ ਜੀ, ਅੰਸ਼ੂ ਪੁੱਤਰ ਹਰਮੇਸ਼ ਚੰਦਰ ਮੌਰੀਆ ਫਸਟ ਪੋਜੀਸ਼ਨ ਹੈ ਬੱਚੀ ਦੀ। ਗੁਰਜੋਤ ਸਿੰਘ ਪੁੱਤਰ ਪਰਮਿੰਦਰ ਸਿੰਘ, ਗੁਰਜੋਤ ਸਿੰਘ ਪੁੱਤਰ ਪਰਮਿੰਦਰ ਸਿੰਘ ਸੈਕੰਡ, ਕੌਰ ਪੁੱਤਰ ਜੈ ਸ਼ੇਰ ਸਿੰਘ ਥਰਡ ਪੋਜੀਸ਼ਨ ਹੈ ਬੱਚੀ ਦੀ। ਤਾੜੀਆਂ ਇਹਨਾਂ ਬੱਚਿਆਂ ਲਈ ਜ਼ਰੂਰ ਲਾਓ ਜੀ।
ਬਲਵੀਰ ਜੀ, ਤੁਸੀਂ ਮੇਰੇ ਕੋਲ ਥੋੜ੍ਹੇ ਹੋਰ ਅੱਗੇ ਹੋ ਜਾਓ। ਬਲਵੀਰ ਜੀ। ਜੀ, ਪਹਿਲਾਂ ਮੇਰੇ ਕੋਲ ਇਹ ਫਸਟ ਸੀ, ਐਤਕੀ ਇਹ ਆ। ਦਮਨਜੋਤ ਸਿੰਘ ਪੁੱਤਰ ਜਰਨੈਲ ਸਿੰਘ ਸੈਕਿੰਡ ਜੀ, ਰਮਨਦੀਪ ਕੌਰ ਪੁੱਤਰ ਲਖਵਿੰਦਰ ਸਿੰਘ ਥਰਡ ਪੋਜੀਸ਼ਨ ਹੈ ਜੀ ਬੱਚੀ ਦੀ। ਰਮਨਪ੍ਰੀਤ ਕੌਰ, ਰਮਨਦੀਪ ਕੌਰ। ਮੈਡਮ ਆ ਜਾਓ ਪਲੀਜ਼ ਉੱਪਰ। ਕੋਮਲ ਸੈਣੀ ਮੈਡਮ ਨੇ ਜੀ, ਕਾਂਸਟੇਬਲ ਸਾਡੇ ਕੋਲੇ, ਪੁਲਿਸ ਡਿਪਾਰਟਮੈਂਟ ਤੋਂ ਆਏ ਨੇ। ਇਸ ਤੋਂ ਬਾਅਦ ਜੀ ਸਰਕਾਰੀ ਐਲੀਮੈਂਟਰੀ ਸਕੂਲ ਬਾਜੀਗਰ ਬਸਤੀ, ਜਿਹੜਾ ਆਪਣੇ ਸਕੂਲ ਹੈ ਜੀ, ਉਹਨਾਂ ਦੇ ਬੱਚੇ ਨੇ ਬਾਜੀਗਰ ਬਸਤੀ ਦੇ, ਪਹਿਲੀ ਕਲਾਸ 'ਚ ਹੈ ਜੀ ਜਗਦੇਸ਼ਮ ਜਸਮੀਤ ਕੁਲਵੀਰ ਸਿੰਘ ਗਿੱਲ। ਕੀ ਨਾਮ ਹੈ ਬੱਚੇ? ਜਸਮੀਤ ਜਸਮੀਤ, ਇਹਦੇ ਨਾਂ ਤੇ ਬੱਚੇ ਦੇ ਤਾੜੀਆਂ ਮਾਰੋ ਜੀ, ਦੇਖੋ ਕਿੰਨਾ ਚਾਅ ਬੱਚੇ। ਕੁਲਵੀਰ ਸਿੰਘ ਗਿੱਲ ਪੁੱਤਰ ਲਖਵੀਰ ਸਿੰਘ, ਨਹੀਂ ਆ ਰਿਹਾ ਬੱਚਾ ਜੀ। ਤੇ ਸੈਕਿੰਡ ਤੇ ਥਰਡ ਪੋਜੀਸ਼ਨ ਬੱਚਿਆਂ ਦੀ ਜੀ। ਉਹਨਾਂ ਦੇ ਨਾਂ ਤੇ ਤਾੜੀਆਂ ਜ਼ਰੂਰ ਮਾਰੋ ਜੀ ਬੱਚਿਆਂ ਦੇ ਨਾਂ ਤੇ। ਇਸ ਤੋਂ ਬਾਅਦ ਜੀ ਜਿਹੜੇ ਬੱਚੇ ਬਾਹਰਲੇ ਸਕੂਲਾਂ 'ਚ ਪੜ੍ਹਦੇ ਨੇ, ਪਿੰਡ ਦੇ ਸਾਡੇ ਅਦਰ ਸਕੂਲ 'ਚ ਪੜ੍ਹਦੇ ਆ, ਭਾਵੇਂ ਉਹ ਤਰਖੇੜੀ ਪੜ੍ਹ ਰਿਹਾ ਕੋਈ, ਭਾਵੇਂ ਚਨਾਰਥਲ ਪੜ੍ਹ ਰਿਹਾ, ਭਾਵੇਂ ਨਲੀਨੀ ਪੜ੍ਹ ਰਿਹਾ, ਭਾਵੇਂ ਕੇਂਦਰੀ ਵਿਦਿਆਲਿਆ 'ਚ ਪੜ੍ਹ ਰਿਹਾ, ਬੱਚਿਆਂ ਦੇ ਮੈਂ ਨਾਮ ਬੋਲਦਾ, ਉਹ ਬੱਚੇ ਕਿਰਪਾ ਕਰਕੇ। ਨਹੀਂ ਆਈ ਹੈ ਜੀ ਬੱਚੇ ਦੀ, ਉਹਦੀ ਨਰਸਰੀ ਤੋਂ ਬਾਬਾ ਫਰੀਦ ਪਬਲਿਕ ਸਕੂਲ ਤਰਖੇੜੀ 'ਚ ਪੜ੍ਹਦਾ ਬੱਚਾ ਜੀ ਇਹ। ਆ ਜਾਓ ਜੀ, ਲਿਆਓ ਬੱਚੇ ਨੂੰ ਉਹਨੂੰ। ਇਸ ਤੋਂ ਬਾਅਦ ਸੁਖਪ੍ਰੀਤ ਸਿੰਘ ਜੀ, ਸੁਖਪ੍ਰੀਤ ਸਿੰਘ ਪੁੱਤਰ ਸ੍ਰੀ ਗੁਰਪ੍ਰੀਤ ਸਿੰਘ ਗੁਰੀ, third position Baba Farid public school Tarkheri ਤੋਂ ਜੀ। ਨਰਸਰੀ ਦੀ ਹੈ ਬੱਚੀ ਇੱਕ ਤ੍ਰਿਸ਼ਾ, ਤ੍ਰਿਸ਼ਾ ਬੱਚੀ ਹੈ ਜੀ, ਮਨਿਤ ਕੁਮਾਰ ਦੀ ਸੈਕੰਡ ਪੋਜੀਸ਼ਨ ਹੈ ਜੀ ਬੱਚੀ ਦੀ। DAV school ਚ ਹੈ ਜੀ ਬੱਚੀ ਇਹ, DAV public school Chanarthal, Trisha. ਗਿਆਨੀ ਹਰਜੀਤ ਸਿੰਘ ਜੀ ਪਟਿਆਲੇ ਤੋਂ, ਉਹ ਵੀ ਆਏ ਨੇ। ਬਲਬੀਰ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਨੇੜੇ ਆ ਜਾਓ ਜੀ।
ਹੋਰ ਇੱਕ ਮਿੰਟ, ਸ਼ਰਟ ਨਾ ਖਿੱਚ ਵਿੱਚ।
ਸਟੇਜ ਤੇ ਆ ਜਾਓ ਕਿਰਪਾ ਕਰਕੇ। ਇਹਨਾਂ ਦੇ ਨਾਲ ਹੀ ਮੈਂ ਬੇਨਤੀ ਕਰਦਾ ਮਾਸਟਰ ਹਰਚੰਦ ਸਿੰਘ ਜੀ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਓ ਜੀ, ਮਾਸਟਰ ਹਰਚੰਦ ਸਿੰਘ।
ਇਸ ਤੋਂ ਬਾਅਦ ਹੈ ਜੀ ਹਰਗੁਣਮੀਤ ਕੌਰ, ਹਰਗੁਣਮੀਤ ਕੌਰ ਅਵਤਾਰ ਸਿੰਘ ਤਾਰੀ ਦੀ ਬੇਟੀ ਹੈ ਜੀ। ਜੀਸਸ ਪਬਲਿਕ ਸਕੂਲ ਸਰਹੰਦ ਪੜ੍ਹਦੀ ਬੱਚੀ ਜੀ ਇਹ ਹਰਗੁਣਮੀਤ ਕੌਰ। ਸੈਕੰਡ ਪੋਜੀਸ਼ਨ ਬੱਚੀ ਦੀ ਜੀ LKG ਚੋਂ। ਪੀਹੂ ਸ਼ਰਮਾ ਪੁੱਤਰੀ ਪ੍ਰਦੀਪ ਸ਼ਰਮਾ, ਪੀਹੂ ਸ਼ਰਮਾ ਪੁੱਤਰੀ ਪ੍ਰਦੀਪ ਸ਼ਰਮਾ, ਫਸਟ ਪੋਜੀਸ਼ਨ ਹੈ ਜੀ ਬੱਚੀ ਦੀ, ਜੀਸਸ ਕ੍ਰਿਸਟ ਸਕੂਲ ਸਰਹੰਦ ਪੜ੍ਹਦੀ ਬੱਚੀ ਹੈ ਜੀ। ਤੁਹਾਡੇ ਹੌਸਲੇ ਦਾ ਬੱਚੀ ਆ ਜਪਨੂਰ ਕੌਰ ਰਣਜੀਤ ਸਿੰਘ ਦੀ ਬੇਟੀ ਹੈ ਜੀ।
ਚੱਲ ਜਾ।
ਇਹ ਨਾਲ ਹੀ ਬੱਚੀ ਜਪਨੂਰ ਕੌਰ ਸਟੋਰੀ ਟੈਲਿੰਗ ਫਸਟ ਪੋਜੀਸ਼ਨ ਹੈ ਬੱਚੀ ਦੀ।
ਵਗ ਜਾ, ਚੜ੍ਹ ਜਾ। ਚੜ੍ਹ ਜਾ ਸਟੇਜ ਤੇ, ਸਟੇਜ ਤੇ ਚੜ੍ਹ।
ਜਪਨੂਰ ਕੌਰ ਰਣਜੀਤ ਸਿੰਘ ਦੀ ਬੱਚੀ ਹੈ ਜੀ। ਜਪਨੂਰ ਕੌਰ ਰਣਜੀਤ ਸਿੰਘ, ਇਹਦੇ ਬੱਚੀ ਦੇ ਦੋ ਪ੍ਰਾਈਜ਼ ਨੇ ਜੀ। ਬੱਚਿਆਂ ਨੂੰ ਉਹਨਾਂ ਦੇ ਕਹਿੰਦੇ ਕਿਸੇ ਦੇ ਰੁਝਾਨਾਂ ਕੋਈ ਹੈਗਾ ਹੋ ਗਿਆ ਤਾਂ ਕੀ ਆ ਨਹੀਂ ਸਕੀ ਪਰਿਵਾਰ 'ਚ ਕਿਸੇ। ਤਾਂ ਜਗਜੀਤ ਕੌਰ ਪੁੱਤਰੀ ਰਣਜੀਤ ਸਿੰਘ, ਕੇਂਦਰੀ ਵਿਦਿਆਲਿਆ ਰੂਹਣਾ ਤੋਂ ਜੀ। ਜਗਜੀਤ ਕੌਰ ਪੁੱਤਰੀ ਰਣਜੀਤ ਸਿੰਘ, ਕੇਂਦਰੀ ਵਿਦਿਆਲਿਆ ਰੂਹਣਾ ਦੀ। ਬਲਜੀਤ ਕੌਰ ਦਾ, ਉਹਨਾਂ ਦੇ ਆਏ ਨਹੀਂ, ਕਿਸੇ ਦੀ ਡੈਥ ਹੋ ਗਈ ਹੈ ਮੇਰੇ ਖਿਆਲ। ਕੇਂਦਰੀ ਵਿਦਿਆਲਿਆ ਰੂਹਣਾ ਤੋਂ ਆ ਗਈ ਬੱਚੀ ਜੀ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਸਾਡੇ ਦੂਜੀ ਕਲਾਸ, ਇਹਦੇ ਨਾਲ ਹੀ ਚੌਥੀ ਕਲਾਸ ਦਾ ਬੱਚਾ ਮਹਿਕਪ੍ਰੀਤ ਕੌਰ ਗਗਨਦੀਪ ਸਿੰਘ, first position, Divine Light Public School Sirhind. Mehakpreet Kaur Gagandeep Singh, Mehakpreet Kaur Gagandeep Singh, Tarn Taran ਭੋਲਾ ਜੀ ਦੀ ਪੋਤਰੀ। ਇਸ ਤੋਂ ਬਾਅਦ ਖੇਡਾਂ ਦੇ ਬੱਚੇ ਜਿਹੜੇ ਆਏ ਆ, ਉਹਨਾਂ ਨੂੰ ਮੈਂ ਨਾਮ ਬੋਲਣਾ, ਕਿਰਪਾ ਕਰਕੇ ਉਹ ਵੀ ਨੇੜੇ ਰਹਿਣ। ਖੇਡਾਂ ਵਾਲੇ ਬੱਚੇ ਨੇ ਕੁਛ।
ਦੋਨਾਂ ਚ ਮੈਨੂੰ ਲੱਗਦੀ ਨਾ ਓਏ।
ਅਜੀਤ ਕੁਮਾਰ, ਵਿਨੋਦ ਚੌਧਰੀ, ਅਨੂ, ਸੁਰਿੰਦਰ ਕੁਮਾਰ, ਅਨੂ ਬੱਚੀ ਦਾ ਨਾਮ ਜੀ ਅਨੂ, ਸੁਰਿੰਦਰ ਕੁਮਾਰ ਦੀ ਬੇਟੀ ਆ। ਅਮਨੀਸ਼ ਪੁੱਤਰ ਅੰਗਰੇਜ਼ ਸਿੰਘ, ਦਮਨਜੋਤ ਜਰਨੈਲ ਸਿੰਘ। ਇਹ ਸਾਰੇ ਬੱਚੇ ਕਿਰਪਾ ਕਰਕੇ ਉੱਪਰ ਆ ਜਾਓ।
ਮੈਡਲ ਨਹੀਂ ਹੈਗੇ। ਮੇਰਾ ਨਾਮ ਤਾਂ ਪਤਲਾ ਹੈ।
ਇਹਨਾਂ ਤੋਂ ਬਾਅਦ ਬੱਚਿਆਂ ਦੇ ਹੁਣ ਮੈਂ ਬੇਨਤੀ ਕਰਦਾ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਮਿਸ਼ਨ ਸੁਸਾਇਟੀ ਦੇ ਜਿਹੜੇ, ਜਿਨ੍ਹਾਂ 'ਚ ਗੁਰਮੁਖ ਸਿੰਘ ਜੀ ਸਾਡੇ ਬਹੁਤ ਸਾਡੀ ਹੌਸਲਾ ਅਫਜ਼ਾਈ ਵੀ ਕਰਦੇ ਨੇ, ਸਾਨੂੰ ਵੱਧ ਤੋਂ ਵੱਧ ਸਾਈਕਲ ਬੱਚੀਆਂ ਬੇਟੀਆਂ ਵੀ ਘੱਟ ਨਹੀਂ, ਹਵਾਈ ਜਹਾਜ਼ ਤੱਕ ਪਾਇਲਟ ਬਣੇ ਆਉਂਦੇ ਨੇ ਲੇਡੀ ਫਸਟ ਅੱਜ ਕੱਲ੍ਹ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਮਿਸ਼ਨਰੀ ਗਾਇਕ ਨੇ ਜੀ, ਉਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਪਹਿਲਾਂ ਇਹਨਾਂ ਨੇ ਨਾਟਕਾਂ ਦੇ ਵਿੱਚ ਵੀ ਕੰਮ ਕੀਤਾ ਤੇ ਅੱਜ ਕੱਲ੍ਹ ਇਹ ਬਹਾਦਰ। ਹਾਂਜੀ।
ਤੇ ਬਾਅਦ ਵਿੱਚ ਵੀਰੋ, ਗਰੁੱਪ ਫੋਟੋ ਹੋਣ ਦੇ ਬਾਅਦ ਵਿੱਚ ਲੱਡੂ, ਮੱਠੀ ਤੇ ਚਾਹ ਦਾ ਪ੍ਰੋਗਰਾਮ we C. I hope ਤੁਹਾਨੂੰ ਸਾਰਿਆਂ ਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਦੱਬ ਕੇ। ਜੇਕਰ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.